ਇਹ ਤੁਹਾਡੀ ਗੱਲ ਆ ਜਿਹੜੀ, ਇਹਦੇ ਦੋ ਪੱਖ ਨੇ। ਇੱਕ ਤਾਂ ਉਹ ਕੰਮ ਨੇ ਜਿਹੜੇ ਕੁੜੀਆਂ ਨੂੰ ਕਰਨੇ ਪੈਂਦੇ ਨੇ ਮਜਬੂਰੀ ਵਸ, ਹਨਾ, ਤੇ ਦੂਜੇ ਪਾਸੇ ਉਹ ਨੇ ਜਿਹੜਾ ਉਹ ਆਪਣੀ ਮਰਜ਼ੀ ਨਾਲ ਕਰਦੀਆਂ ਨੇ। ਇਹ ਇਕੱਲੀਆਂ ਕੁੜੀਆਂ ਬਾਰੇ ਹੀ ਨਹੀਂ ਬੇਟਾ, ਇਹ ਮੁੰਡਿਆਂ ਬਾਰੇ ਵੀ ਆ। ਕੁੜੀਆਂ ਦੇ ਹਾਰਮੋਨਲ ਚੇਂਜ ਤਾਂ ਮੈਂ ਹਲੇ ਘੱਟ ਦੇਖਿਆ, ਮੁੰਡਿਆਂ ਦੇ ਬਾਹਲੇ ਆ। ਮੈਂ ਨਹੀਂ ਕੁੜੀ ਕੋਈ ਦੇਖੀ ਜਿਹਦਾ ਹਾਰਮੋਨ ਚੇਂਜ ਹੋਏ ਹੋਣ, ਮੁੰਡੇ ਬਹੁਤ ਦੇਖਦਾ ਮੈਂ, ਦੋ ਤਿੰਨ ਦਿਖ ਜਾਂਦੇ ਆ ਰੋਜ਼। ਤੇ ਉਹ ਤਾਂ ਚਲੋ ਹਾਸੇ ਦੀ ਗੱਲ ਆ, ਉਹ ਵੀ ਸਤਿਕਾਰਯੋਗ ਨੇ ਮੇਰੇ ਲਈ। ਤੇ ਮੇਰੇ ਖਿਆਲ ਦੇ ਵਿੱਚ ਇਹ ਗੱਲ ਬਹੁਤ ਵੱਡੀ ਆ, ਬਹੁਤ ਬਰੀਕ ਆ, ਔਰ ਜਿਹੜੀ ਸਾਡੀ ਸੰਸਾਰਕ ਪੱਧਰ ਤੇ ਐਕਚੁਅਲੀ ਜਿਹੜੀ ਗਲੋਬਲਾਈਜੇਸ਼ਨ ਆ ਨਾ, ਸਾਰਾ ਪਿੰਡ ਬਣ ਗਿਆ ਸੰਸਾਰ ਇੱਕ, ਤਾਂ ਇਹਦੇ 'ਚ ਬਹੁਤ ਚੀਜ਼ਾਂ ਨੇ ਨਾ ਜਿਹੜੀਆਂ ਉਹ ਇੱਕ ਦੂਜੇ ਦੇ ਖੇਤਰ 'ਚ ਘੁਸਪੈਠ ਹੋ ਰਹੀ ਆ ਅਸਲ 'ਚ, ਹਨਾ। ਅਮਰੀਕਾ ਦੀਆਂ ਗੱਲਾਂ ਅਸੀਂ, ਸਾਡੀਆਂ ਗੱਲਾਂ ਕਿਸੇ ਹੋਰ ਨੇ, ਮਤਲਬ ਦੇਸ਼ਾਂ ਦਾ ਵੀ ਕਲਚਰ ਵੀ ਇੱਕ ਦੂਜੇ 'ਚ ਮਤਲਬ ਵੜਦਾ ਜਾ ਰਿਹਾ। ਉਹ ਸਭ ਤੋਂ ਵੱਡੀ ਪ੍ਰੋਬਲਮ ਕ੍ਰੀਏਟ ਕਰਦਾ। ਮਤਲਬ ਅਸੀਂ ਰਹਿ ਇੱਥੇ ਰਹੇ ਹੁੰਦੇ ਹਾਂ, ਕਲਚਰ ਆ ਜਿਹੜਾ ਉਹ ਅਸੀਂ ਕੋਈ ਹੋਰ ਹੀ ਅਡਾਪਟ ਕਰ ਲੈਂਦੇ ਹਾਂ। ਭਾਸ਼ਾ ਆ, ਜਦੋਂ ਦਾ ਸੋਸ਼ਲ ਮੀਡੀਆ ਆਇਆ ਉਹਦੇ ਤੇ ਹੋਰ ਹੀ ਤਰ੍ਹਾਂ ਦੀ ਭਾਸ਼ਾ ਚੱਲ ਪਈ, ਹੈ ਨਾ। ਬਹੁਤ ਸਾਰੇ ਇਹੋ ਜਿਹੇ ਸ਼ਬਦ ਸੀ ਜਿਹੜੇ ਅੱਜ ਤੋਂ 15 ਸਾਲ ਪਹਿਲਾਂ ਨਹੀਂ ਸੀ ਹੁੰਦੇ, ਮਤਲਬ ਈਵਨ ਕਿ ਬਰੋ ਵੀ ਨਹੀਂ ਸੀ ਕਹਿੰਦੇ, ਹੋਰ ਤਾਂ ਚੱਲ ਬਾਹਲੀ ਦੂਰ ਦੀ ਗੱਲ। ਇਸ ਕਰਕੇ ਉਹ ਸਾਰਾ ਜਿਹੜਾ ਨਾ ਇਹ ਬਹੁਤ ਔਖਾ ਕੰਮ ਆ ਜਿਹੜਾ ਕੁਛ ਹੋ ਰਿਹਾ, ਔਰ ਗਲਤ ਵੀ ਹੈ ਇਹ। ਹੁਣ ਇਹਦੇ ਵਿੱਚ ਜਦੋਂ ਤੁਸੀਂ ਔਰਤ ਨੂੰ ਇਹ ਕਹਿੰਦੇ ਹੋ ਕਿ ਔਰਤ ਨੂੰ ਤਾਂ ਜੀ ਔਰਤ ਰਹਿਣਾ ਚਾਹੀਦਾ, ਤੇ ਇੱਥੇ ਉਹ ਜਿਹੜੀਆਂ ਉਹ ਨੇ ਝੰਡਾ ਚੱਕੂ ਮਹਿਕਮਾ, ਉਹ ਸਾਡੇ ਖਿਲਾਫ ਹੋ ਜਾਣਗੇ, ਅੱਛਾ ਤੁਸੀਂ ਔਰਤਾਂ ਦੇ ਖਿਲਾਫ ਇਹ ਬੋਲਦੇ ਹੋ, ਹਨਾ। ਉਹ ਵੀ ਨਹੀਂ ਕਹਿ ਸਕਦੇ ਅਸੀਂ। ਮਤਲਬ ਔਰਤ ਵਰਗੀ ਜਿਹੜੀ ਮੈਂ ਉਹਦੇ 'ਚ ਕਿਹਾ ਸੀਗਾ, ਜਿੱਥੇ ਮੈਂ ਕਿਹਾ ਸੀ ਕਿ ਪੈਟਰੋਲ ਪੰਪ ਤੇ ਕੰਮ, ਮੇਰਾ ਕਹਿਣ ਦਾ ਮਤਲਬ ਇਹ ਸੀ, ਇਹ ਹੈ ਕਿ ਮੈਂ ਇਹ ਨਹੀਂ ਕਹਿੰਦਾ ਕਿ ਔਰਤ ਕੋਈ ਜ਼ੋਰ ਵਾਲਾ ਕੰਮ ਕਿਉਂ ਨਹੀਂ ਕਰ ਸਕਦੀ, ਕਰ ਸਕਦੀ ਹੈ, ਪਰ ਕੁਝ ਕੰਮ ਇਹੋ ਜਿਹੇ ਨੇ ਜਿਹੜਿਆਂ ਦਾ ਜ਼ੋਰ ਨਾਲ ਸੰਬੰਧ ਨਹੀਂ ਗਾ, ਉਹਨਾਂ ਦਾ ਸੰਬੰਧ ਆ ਜਿਹੜਾ ਉਹ ਮਾਨਸਿਕਤਾ ਨਾਲ ਆ, ਤੁਹਾਡੀ ਮਾਨਸਿਕਤਾ ਤੇ ਅਸਰ ਪਾਉਂਦੇ ਆ ਉਹ ਕੰਮ, ਹਨਾ। ਜਿਵੇਂ ਕਿ ਆਹੀ ਮਤਲਬ ਇੱਕ ਕੁੜੀ ਫਰਜ਼ ਕਰੋ 10 ਸਾਲ ਇਹੋ ਜਿਹੀ ਕੋਈ ਨੌਕਰੀ ਕਰਦੀ ਹੈ ਜਿਹਦੇ 'ਚ ਉਹਨੂੰ ਰੋਜ਼ ਜਾ ਕੇ ਉਹ ਪੈਂਟ ਸ਼ਰਟ ਪਾਉਣੀ ਪੈਂਦੀ ਹੈ ਜਾਂ ਟੋਪੀ ਲੈਣੀ ਪੈਂਦੀ ਹੈ, ਤਾਂ ਨੈਚੁਰਲੀ ਉਹਦੀ ਮਾਨਸਿਕਤਾ ਤੇ ਇਸ ਗੱਲ ਦਾ ਅਸਰ ਹੋਊਗਾ। ਔਰ ਉਹ ਕੁੜੀ ਜਦੋਂ ਤੁਸੀਂ ਦੇਖਦੇ ਹੋ ਕੱਪੜਿਆਂ 'ਚ, ਗਹਿਣਿਆਂ 'ਚ, ਉਹਦਾ ਵਿਆਹ ਹੁੰਦਾ ਤਾਂ ਉਹ ਬਿਲਕੁਲ ਹੀ ਡਿਫਰੈਂਟ ਲੱਗਦੀ ਹੈ। ਮੈਂ ਖੁਦ ਇਹ ਗੱਲ ਮਹਿਸੂਸ ਕੀਤੀ ਕੁੱਲ ਸਿੱਧੂ ਦੇ, ਕੁੱਲ ਸਿੱਧੂ ਦੇ ਇਹਦੇ 'ਚ ਤਿੰਨ ਚਾਰ ਵੱਖਰੇ ਵੱਖਰੇ ਇੱਕ ਤਰ੍ਹਾਂ ਨਾਲ ਇਹਦੀ ਦਿੱਖ ਆ। ਇੱਕ ਇਹਦੀ ਦਿੱਖ ਆ ਆਹੀ ਜੀਨ ਪਾਈ ਆ, ਪੈਂਟ ਪਾਈ ਆ, ਟੀ-ਸ਼ਰਟ ਆ, ਪੋਨੀ ਕੀਤੀ ਆ, ਕੋਈ ਮੇਕਅਪ ਨਹੀਂ, ਕੋਈ ਕੁਛ ਨਹੀਂ, ਸਾਈਕਲ ਚਲਾਉਂਦੀ ਆ, ਉਹ ਵੀ ਬੰਦਿਆਂ ਵਾਲਾ, ਹਾਕੀ ਆ ਜਿਹੜੀ ਉਹ ਹਨਾ ਵਿੱਚ ਫਸਾ ਕੇ ਰੱਖਦੀ ਆ ਕਿਤੇ, ਮਤਲਬ ਕੋਈ ਵੀ ਬੰਦਾ, ਕਿਉਂਕਿ ਉਹ ਖੇਡਦੀ ਰਹੀ ਆ ਹਾਕੀ ਦਾਰੋ ਪਹਿਲਾਂ, ਉਹਨੂੰ ਕਿਤੇ ਰਾਤ ਬਰਾਤੇ ਕੁੱਤੇ ਬਿੱਲੇ ਤੋਂ ਵੀ ਆ।
ਦੂਜੇ ਪਾਸੇ ਉਹ ਆ ਜਦੋਂ ਉਹਦਾ ਵਿਆਹ ਹੁੰਦਾ, ਹਨਾ? ਹੁਣ ਵਿਆਹ ਤੋਂ ਬਾਅਦ ਕੋਈ ਉਹਦੀ ਜ਼ਿੰਦਗੀ 'ਚ ਇਦਾਂ ਦੀ ਟ੍ਰੈਜਡੀ ਵਾਪਰਦੀ ਆ, ਉਹ ਜਿਹੜੇ ਰੰਗ ਬਰੰਗੇ ਕੱਪੜੇ ਨਹੀਂ ਉਹ ਪਾਉਂਦੀ, ਸਿੰਪਲ ਕੱਪੜੇ ਪਾਉਂਦੀ ਆ। ਪਰ ਉਦੋਂ ਉਹ ਜੀਨ ਟੌਪ ਉਹ ਨਹੀਂ ਪਾਉਂਦੀ, ਉਦੋਂ ਹੈ ਸੂਟ ਪਰ ਹੈ ਬੇਰੰਗ, ਹਨਾ? ਇਸ ਕਰਕੇ ਕਲਚਰ ਦੇ ਨਾਲ, ਮਾਨਸਿਕਤਾ ਦੇ ਨਾਲ ਪਹਿਰਾਵਾ ਹੁੰਦਾ, ਹਨਾ? ਜਿਹੜੀ ਤੁਹਾਡੇ ਵਾਲੀ ਗੱਲ ਆ, ਉਹ ਵੀ ਆਹੀ ਗੱਲ ਆ ਕਿ ਹੁਣ ਗੱਲ ਤੁਸੀਂ ਇਹ ਵੀ ਹੈ ਕਿ ਤੁਸੀਂ ਆਪਦੀ ਪਸੰਦ ਦੇ ਅਨੁਸਾਰ ਕਰੋਗੇ। ਕੋਈ ਅਸੀਂ ਐਂ ਤਾਂ ਕਹਿ ਨਹੀਂ ਸਕਦੇ ਵੀ ਅਸੀਂ ਭਾਈ ਵਰਦੀ ਲਾ ਦਈਏ। ਵਰਦੀ ਤਾਂ ਲਾਈ ਨਹੀਂ ਜਾ ਸਕਦੀ ਕਿਸੇ ਦੀ, ਸਮਾਜ 'ਚ ਥੋੜੀ ਵਰਦੀ ਲਾਈ ਜਾ ਸਕਦੀ ਹੈ। ਸਿਨੇਮਾ ਦੇਖਣਾ ਆਓਗੇ ਤਾਂ ਲਾਲ ਪੈਂਟ ਚਿੱਟੀ ਸ਼ਰਟ ਪਾ ਕੇ ਆਇਓ ਜਾਂ ਕੋਈ ਹੋਰ। ਇਹ ਤਾਂ ਆਪਣੀ ਆਪਣੀ ਮਾਨਸਿਕਤਾ ਦੇ ਤੁਹਾਡੇ ਪਰਸਨਲ ਪ੍ਰੋਬਲਮਾਂ ਨੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।